ਪਾਤਸ਼ਾਹ ਬਾਣੀ 'ਚ ਸਮਝਾਇਆ ਹੈ ਕਿ ਰਾਜੇ ਰਈਅਤ ਸ਼ਕਦਾਰ, ਰਾਜੇ ਲੋਕ ਨੇ, ਵਜ਼ੀਰ ਨੇ, ਮੰਤਰੀ ਨੇ, ਰਈਅਤ ਪਰਜਾ ਹੈ ਉਹਨਾਂ ਦੀ। ਇੱਕ ਰਾਜਾ, ਇੱਕ ਪਰਜਾ, ਇੱਕ ਛੋਟਾ ਤੋਂ ਛੋਟਾ ਵੀ ਪਰਜਾ ਦਾ ਬੰਦਾ ਔਰ ਸਕਦਾਰ ਜਿਨ੍ਹਾਂ ਦੀ ਚੌਧਰਤਾਈ ਇਲਾਕਿਆਂ ਦੇ ਵਿੱਚ ਚੱਲਦੀ ਹੈ, ਜਿਹੜੇ ਕਹਿੰਦੇ ਅਸੀਂ ਇਲਾਕੇ ਦੇ ਮੋਹਤਬਾਰ ਹਾਂ ਜਾਂ ਪਿੰਡ ਦੇ ਮੋਹਤਬਾਰ ਹੈ। ਬਾਣੀ ਸਮਝਾ ਰਹੀ ਹੈ ਕਿ ਚਾਹੇ ਕੋਈ ਵੀ ਹੋਵੇ, ਮੌਤ ਤਾਂ ਸਾਰਿਆਂ ਦੇ ਵਾਸਤੇ ਬਰਾਬਰ ਹੈ। ਰਾਜੇ ਰਈਅਤ ਸਕਦਾਰ ਕੋਇ ਨਾ ਰਹਿਸਿਓ, ਕਿਸੇ ਨੇ ਵੀ ਇਸ ਜਗਤ ਦੇ ਉੱਤੇ ਨਹੀਂ ਰਹਿਣਾ ਹੈ। ਉਸ ਦਾ ਵਿਧਾਨ ਕੋਈ ਰਾਜਾ ਮਹਾਰਾਜਾ, ਕੋਈ ਅਮੀਰ ਕੋਈ ਤੋੜ ਨਹੀਂ ਸਕਦਾ। ਜਿਤਨੀ ਉਸਨੇ ਆਜੂ ਬਖਸ਼ਿਸ਼ ਕਰ ਦਿੱਤੀ, ਬੰਨਣ ਬੰਨ੍ਹ ਦਿੱਤਾ ਕਲਯੁਗ ਦਾ, ਉਹ ਉਤਨੇ ਹੀ ਸਵਾਸ ਭੋਗੇਗਾ। ਔਰ ਕਿਸ ਤਰੀਕੇ ਦੇ ਨਾਲ ਉਹਨੇ ਆਪਣੀ ਜ਼ਿੰਦਗੀ ਦਾ ਬਸਰ ਕੀਤਾ, ਨਾਮ ਜਪਦਿਆਂ ਕੀਤਾ ਜਾਂ ਦੁਨੀਆ ਦੀਆਂ ਖੇਡਾਂ ਖੇਡਦਿਆਂ ਹੀ ਉਹਨੇ ਕੀਤਾ, ਉਸੇ ਅਨੁਸਾਰ ਉਸ ਨੂੰ ਅੱਗੇ ਫਲ ਮਿਲੇਗਾ।